ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। Mehfil Peera Di channel ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਜੋ ਵਿਸ਼ਾ ਹੈ ਬਹੁਤ ਹੀ ਖਾਸ ਹੈ। ਸੋ ਪੀਰਾਂ ਨੂੰ ਮੰਨਣ ਵਾਲੀਆਂ ਰੂਹਾਂ ਇਸ ਵਿਸ਼ੇ ਨੂੰ ਜਰਾ ਧਿਆਨ ਦੇ ਨਾਲ ਸੁਣਨ ਜੀ। ਵੈਸੇ ਹਰ ਰੋਜ਼ ਇਹ ਗੱਲ ਕਹੀਦੀ ਆ ਕਿ ਵੀਡੀਓ ਨੂੰ ਧਿਆਨ ਦੇ ਨਾਲ ਸੁਣਿਆ ਕਰੋ ਤੇ ਪੂਰੀ ਸੁਣਿਆ ਕਰੋ। ਸੋ ਅੱਜ ਦਾ ਜੋ ਵਿਸ਼ਾ ਹੈ ਉਹ ਹੈ ਕਿ ਪੀਰਾਂ ਦੀ ਸੇਵਾ ਕਰਦਿਆਂ ਸਿਮਰਨ ਵੇਲੇ ਬਹੁਤ ਮਾੜੇ ਖਿਆਲ ਆ ਰਹੇ ਆ ਅਤੇ ਮਾੜੇ ਖਿਆਲ ਜ਼ਿਆਦਾ ਆਉਂਦੇ ਆ। ਸੇਵਾ ਕਰਨ ਵਾਲਿਆਂ ਦੇ ਤਾਂ ਮਾੜੇ ਖਿਆਲ ਆਉਣੇ ਹੀ ਨਹੀਂ ਚਾਹੀਦੇ ਮਨ ਵਿੱਚ, ਅਤੇ ਇਸ ਤਰ੍ਹਾਂ ਕਿਉਂ ਹੁੰਦੀ ਹੈ? ਸੋ ਆਪਾਂ ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਜੀ। ਸੋ ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਕੁਝ ਕਮੈਂਟਾਂ ਦੱਸਾਂਗੇ, ਉਹ ਵੀ ਜ਼ਰੂਰ ਸੁਣਿਆ ਕਰੋ। ਸੋ ਜੇਕਰ ਕੋਈ ਸਾਡੇ ਚੈਨਲ 'ਤੇ ਅੱਜ ਪਹਿਲੀ ਵਾਰ ਜੁੜਿਆ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਘੰਟੀ ਦਾ ਬਟਨ ਜ਼ਰੂਰ ਦਬਾਉਣਾ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ 'ਤੇ ਆਵੇ ਜੀ। ਸੋ ਹੁਣ ਆਪਾਂ ਇੱਥੇ ਇਹ ਵੀਡੀਓ ਸ਼ੁਰੂ ਕਰਦੇ ਹਾਂ। ਪਹਿਲਾਂ ਇੱਥੇ ਇੱਕ ਕਮੈਂਟ ਦੱਸਦੇ ਹਾਂ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਅਸੀਂ ਤੁਹਾਨੂੰ ਆਪਣਾ ਗੁਰੂ ਬਣਾਇਆ ਹੈ, ਨਾਮ ਬਲਜਿੰਦਰ ਸਿੰਘ ਹੈ। ਕਹਿੰਦੇ ਕਿ ਤੁਹਾਡੀ ਵੀਡੀਓ ਕਿਉਂ ਨਹੀਂ ਆ ਰਹੀ? ਸੋ ਇੱਕ ਦਿਨ ਆਪਾਂ ਤੋਂ ਟਾਈਮ ਨਹੀਂ ਸੀਗਾ, ਇਸ ਕਰਕੇ ਵੀਡੀਓ ਨਹੀਂ ਬਣੀ ਅਤੇ ਸ਼ਾਇਦ ਉਸ ਦਿਨ ਦੀ ਗੱਲ ਹੋਵੇਗੀ। ਸੋ ਦੇਖੋ ਜੀ, ਕਈ ਵਾਰ ਵਕਤ ਨਹੀਂ ਹੁੰਦਾ, ਆਪਾਂ ਕਈ ਵਾਰ ਦੱਸਿਆ ਹੈ। ਅਤੇ ਬਾਕੀ ਇੱਥੇ ਜੋ ਗੱਲ ਕੀਤੀ ਹੈ ਕਿ ਤੁਸੀਂ ਸਾਨੂੰ ਗੁਰੂ ਬਣਾਇਆ, ਇਸ ਤਰ੍ਹਾਂ ਨਹੀਂ ਹੁੰਦੀ ਜੀ। ਸੋ ਤੁਸੀਂ ਇੱਕ ਇੱਜ਼ਤ ਮਾਣ ਦੇ ਰਹੇ ਹੋ, ਸੋ ਉਹ ਪਰਮਾਤਮਾ ਤੁਹਾਡੇ ਥਰੂ ਇਹ ਮੈਸੇਜ ਕਰਾ ਕੇ ਸਾਡਾ ਵੀ ਵਿਸ਼ਵਾਸ ਹੋਰ ਜ਼ਿਆਦਾ ਪੱਕਾ ਕਰ ਰਿਹਾ ਆ ਕਿ ਅਸੀਂ ਨਾਲ ਹਾਂ, ਕਿਉਂਕਿ ਰੁਤਬਾ ਇੱਜ਼ਤ ਕਰਾਉਣੀ ਉਹ ਮਾਲਕ ਦੇ ਹੱਥ ਹੈ। ਉਹ ਜਦ ਜਿਹਨੂੰ ਚਾਵੇ ਤਾਂ ਚਾੜ੍ਹ ਸਕਦਾ ਹੈ ਅਤੇ ਜਦ ਜਿਹਨੂੰ ਚਾਵੇ ਥੱਲੇ ਸੁੱਟ ਦਿੰਦਾ ਹੈ, ਕਿਉਂਕਿ ਇਹ ਜਦੋਂ ਮਨ ਵਿੱਚ ਹੰਕਾਰ ਆ ਜਾਂਦਾ ਅਤੇ ਮਨ ਹੰਕਾਰੀ ਬਣ ਜਾਂਦਾ ਹੈ ਅਤੇ ਫਿਰ ਮਾਲਕ ਉਹਨੂੰ ਅਕਲ ਜ਼ਰੂਰ ਦਿੰਦਾ ਆ, ਅਤੇ ਜਦ ਕਿਰਪਾ ਹੁੰਦੀ ਆ ਅਤੇ ਫਿਰ ਗੁੱਡੀ ਕਹਿੰਦੇ ਕਿ ਅੰਬਰਾਂ 'ਤੇ ਚਾੜ੍ਹ ਦਿੰਦਾ ਹੈ। ਸੋ ਇਹ ਮਾਲਕ ਦੀ ਕਿਰਪਾ ਹੈ ਜੀ। ਸੋ ਹਜੇ ਤੱਕ ਮਾਲਕ ਦੀ ਕਿਰਪਾ ਹੈ, ਅਸੀਂ ਸ਼ੁਕਰਗੁਜ਼ਾਰ ਹਾਂ ਉਸ ਪਰਮਾਤਮਾ ਦੇ ਕਿ ਉਹ ਪਰਮਾਤਮਾ ਇੰਨੀ ਵਡਿਆਈ ਤੁਹਾਡੇ ਥਰੂ ਕਰਾ ਰਿਹਾ। ਬਾਕੀ ਰਹੀ ਗੱਲ ਇੱਥੇ ਗੁਰੂ ਬਣਨ ਦੀ, ਅਤੇ ਗੁਰੂ ਸਿਰਫ ਤੁਹਾਡਾ ਜੋ ਹੈ ਉਹੀ ਹੋਵੇਗਾ, ਕਿਉਂਕਿ ਗੁਰੂ ਇੱਕ ਹੀ ਜ਼ਿੰਦਗੀ ਵਿੱਚ ਹੁੰਦਾ। ਜਿਨ੍ਹਾਂ ਦੀ ਤੁਸੀਂ ਪਹਿਲਾਂ ਤੋਂ ਸੇਵਾ ਕਰਦੇ ਆਏ ਹੋ, ਸੇਵਾ ਉਹਨਾਂ ਦੀ ਕਰੋ। ਆਪਣੇ ਘਰ ਵਿੱਚ ਜਾਂ ਤੁਹਾਡੇ ਕੋਈ ਦਰਬਾਰ ਹੈ, ਕਿਤੇ ਵੀ ਤੁਸੀਂ ਜਿੱਥੇ ਵੀ ਜਾਂਦੇ ਹੋ, ਜਿਨ੍ਹਾਂ ਦੀ ਵੀ ਸੇਵਾ ਪਹਿਲਾਂ ਤੋਂ ਕਰਦੇ ਹੋ ਉਹਨਾਂ ਦੀ ਕਰਨੀ, ਉਹਨਾਂ ਅੱਗੇ ਝੋਲੀ ਅੱਡਣੀ, ਉਹਨਾਂ ਨੂੰ ਆਪਣਾ ਸਮਝਣਾ ਹੈ। ਸੋ ਬਾਕੀ ਆਪਾਂ ਤਾਂ ਇੱਥੇ ਕੁਝ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰੀਦੀਆਂ ਆ ਕਿ ਕਈ ਵਾਰ ਕਈਆਂ ਨੂੰ ਇਹ ਜਾਣਕਾਰੀ ਨਹੀਂ ਹੁੰਦੀ ਕਿ ਆਹ ਗੱਲ ਦਾ ਕੀ ਮਤਲਬ ਹੈ। ਕਈ ਵਾਰ ਪਰਮਾਤਮਾ ਤਾਂ ਬਹੁਤ ਕੁਝ ਸਮਝਾਉਣ ਦੀ ਕੋਸ਼ਿਸ਼ ਕਰਦਾ ਅਤੇ ਇਨਸਾਨ ਨੂੰ ਸਮਝ ਨਹੀਂ ਆਉਂਦੀ। ਸੋ ਜਿੰਨਾ ਕੁ ਪਰਮਾਤਮਾ ਸਾਨੂੰ ਗਿਆਨ ਬਖਸ਼ ਰਿਹਾ ਹੈ ਅਤੇ ਉਹ ਗੱਲਾਂ ਆਪਾਂ ਤੁਹਾਡੇ ਨਾਲ ਸਾਂਝੀਆਂ ਕਰੀਦੀਆਂ ਤਾਂ ਕਿ ਕਈਆਂ ਨੂੰ ਨੌਲੇਜ ਹੋ ਸਕੇ ਕਿਹੜੀ ਗੱਲ ਕਿਸ ਤਰ੍ਹਾਂ ਬਣਦੀ ਹੈ ਜੀ। ਸੋ ਬਾਕੀ ਪਰਮਾਤਮਾ ਹਮੇਸ਼ਾ ਹੀ ਆਪ ਸਭ ਰੂਹਾਂ ਨੂੰ ਸੇਵਾ ਦਾ ਫਲ ਬਖਸ਼ੇ, ਹਿੰਮਤ ਦੇਵੇ ਜੀ। ਨਾਮ ਸ਼ਬਦ ਦੀ ਕਮਾਈ ਕਰੋ ਅਤੇ ਅੱਗੇ ਵਧਦੇ ਜਾਓ। ਚੁਰਾਸੀ ਦੇ ਗੇੜ 'ਚੋਂ ਇੱਕ ਨਾਮ ਸ਼ਬਦ ਹੀ ਕੱਢ ਸਕਦਾ, ਹੋਰ ਕੋਈ ਵੀ ਚੀਜ਼ ਸਹਾਰਾ ਨਹੀਂ ਬਣਦੀ।
ਤੇ ਹੁਣ ਜੀ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ।
ਸੋ ਇੱਥੇ ਇਹਨਾਂ ਨੇ ਕਮੈਂਟ ਵਿੱਚ ਲਿਖਿਆ ਹੈ ਕਿ ਦੀਦੀ ਜੀ, ਮੇਰੇ ਨਾਲ ਵੀ ਇਸ ਤਰ੍ਹਾਂ ਹੀ ਹੋਇਆ, ਗੁਰੂ ਸਹੀ ਸ਼ਾਇਦ ਨਾ ਹੋਣਗੇ, ਲੱਗਦਾ ਕਈਆਂ ਨੂੰ ਕਿ ਗੁਰੂ ਗਲਤ ਹੈ। ਸੋ ਆਪਾਂ ਜਿਵੇਂ ਪਹਿਲਾਂ ਵੀ ਗੱਲ ਕੀਤੀ ਆ, ਕਈ ਵਾਰੀ ਸਾਨੂੰ ਉਹਨਾਂ ਦੀ ਪਰਖ ਨਹੀਂ ਹੁੰਦੀ, ਇਸ ਲਈ ਅਸੀਂ ਉਹਨਾਂ ਦੀਆਂ ਗੱਲਾਂ ਨੂੰ ਗਲਤ ਵੀ ਸਮਝ ਲੈਂਦੇ ਹਾਂ। ਸੋ ਬਾਕੀ ਚਲੋ ਜੋ ਵੀ ਪ੍ਰੋਬਲਮ ਹੋਵੇਗੀ। ਸੋ ਇੱਥੇ ਲਿਖਦੇ ਨੇ ਕਿ ਪਰ ਜੋ ਉਹਨਾਂ ਦੇ ਦਿੱਤੇ ਹੋਏ ਕਲਮੇ ਆ, ਮੈਂ ਪੜ੍ਹ ਉਹੀ ਰਹਾ। ਸੋ ਇਹ ਵਧੀਆ ਗੱਲ ਹੈ। ਸੋ ਆਪਾਂ ਪਹਿਲਾਂ ਵੀ ਇੱਥੇ ਗੱਲ ਕੀਤੀ ਸੀ ਕਿ ਨਾਮ ਸ਼ਬਦ ਇੱਕ ਵਾਰ ਜ਼ਿੰਦਗੀ 'ਚ ਮਿਲਦਾ ਹੈ, ਇੱਕ ਵਾਰ ਹੀ ਲੈਣਾ ਚਾਹੀਦਾ ਆ, ਥਾਂ ਥਾਂ ਗੁਰੂ ਧਾਰਨਾ ਨਹੀਂ ਕਰਨੀ ਚਾਹੀਦੀ। ਜੇਕਰ ਤੁਸੀਂ ਡੇਰੇ ਨਹੀਂ ਜਾਣਾ ਚਾਹੁੰਦੇ, ਗੁਰੂ ਕੋਲ ਨਹੀਂ ਜਾਣਾ ਚਾਹੁੰਦੇ, ਤਾਂ ਨਾਮ ਸ਼ਬਦ ਉਹੀ ਕਰਦੇ ਜਾਓ, ਕਿਉਂਕਿ ਪਰਮਾਤਮਾ ਨੇ ਤਾਂ ਸ਼ਬਦ ਰਾਹੀਂ ਮਿਲਣਾ ਹੈ। ਸੋ ਪਰਮਾਤਮਾ ਦਾ ਨਾਮ ਸਿਮਰਦੇ ਜਾਓ ਜੋ ਤੁਹਾਡੇ ਕੋਲ ਹੈ, ਤਾਂ ਪਰਮਾਤਮਾ ਦਰਸ਼ਨ ਤੁਹਾਨੂੰ ਉਸ ਗੁਰੂ ਦੇ ਰੂਪ ਵਿੱਚ ਹੀ ਦੇਣਗੇ, ਤਾਂ ਕਿ ਤੁਸੀਂ ਪਹਿਚਾਣ ਸਕੋ ਪਰਮਾਤਮਾ ਨੂੰ। ਸੋ ਜੇਕਰ ਕਰੀਏ ਕਿ ਕਿਸੇ ਜਾਂ ਘਰ ਦੇ ਮੈਂਬਰ ਜਾਂ ਕਿਸੇ ਦੇ ਰੂਪ ਵਿੱਚ ਦੀ ਦਰਸ਼ਨ ਦੇ ਦੇਣ, ਤਾਂ ਸਾਨੂੰ ਇੱਦਾਂ ਪਤਾ ਨਹੀਂ ਚੱਲਦਾ। ਅਤੇ ਪਰਮਾਤਮਾ ਉਸ ਇਨਸਾਨ ਦੇ ਰੂਪ ਵਿੱਚ ਦੀ ਇਸ ਲਈ ਦਰਸ਼ਨ ਦਿੰਦਾ ਹੈ ਕਿਉਂਕਿ ਉਹਨੂੰ ਗੁਰੂ ਬਣਾਇਆ, ਨਾਮ ਸ਼ਬਦ ਉਸ ਇਨਸਾਨ ਕੋਲੋਂ, ਗੁਰੂ ਕੋਲੋਂ ਮਿਲਿਆ ਹੋਇਆ ਆ। ਸੋ ਪਰਮਾਤਮਾ ਹਮੇਸ਼ਾ ਹੀ ਕਿਸੇ ਦੇ ਨਾ ਕਿਸੇ ਦੇ ਰੂਪ ਵਿੱਚ ਦੀ ਦਰਸ਼ਨ ਦਿੰਦਾ, ਅਤੇ ਖਾਸ ਕਰਕੇ ਜੋ ਰੂਹਾਂ ਨੇ ਨਾਮ ਸ਼ਬਦ ਲਿਆ ਹੋਇਆ, ਉਹਨਾਂ ਦੇ ਗੁਰੂ ਦੇ ਰੂਪ ਵਿੱਚ ਦਰਸ਼ਨ ਦਿੰਦਾ ਹੈ। ਸੋ ਕਿਉਂਕਿ ਪਰਮਾਤਮਾ ਦਾ ਰੂਪ ਕਿਸੇ ਨੇ ਨਹੀਂ ਦੇਖਿਆ, ਸੋ ਅਸੀਂ ਜਿਸ ਰੂਪ ਵਿੱਚ ਉਹਨਾਂ ਨੂੰ ਪਸੰਦ ਕਰਾਂਗੇ, ਉਸੇ ਰੂਪ ਵਿੱਚ ਸਾਨੂੰ ਦਰਸ਼ਨ ਦੇਣਗੇ। ਸੋ ਇਹ ਸਾਡੀ ਸੋਚ ਵੀ ਇਹੋ ਜਿਹੀ ਹੋਣੀ ਚਾਹੀਦੀ ਆ ਕਿ ਅਸੀਂ ਗੁਰੂ ਨੂੰ ਇਸ ਰੂਪ ਵਿੱਚ ਦੀ ਦੇਖਣਾ ਚਾਹੁੰਦੇ ਹਾਂ, ਤਾਂ ਫਿਰ ਉਸੇ ਰੂਪ ਵਿੱਚ ਦੀ ਉਹ ਮਾਲਕ ਦਰਸ਼ਨ ਦੇ ਦਿੰਦਾ ਹੈ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ।
ਸੋ ਇੱਥੇ ਇਹ ਲਿਖਦੇ ਨੇ ਕਿ ਦੀਦੀ ਜੀ, ਟੈਨਸ਼ਨ ਫ੍ਰੀ ਹੋ ਕੇ ਵੀਡੀਓ ਚਾਹੇ ਜਿੱਡੀ ਮਰਜ਼ੀ ਪਾਇਆ ਕਰੋ, ਅਸੀਂ ਸੁਣਿਆ ਕਰਾਂਗੇ। ਸੋ ਬਹੁਤ ਬਹੁਤ ਧੰਨਵਾਦ ਜੀ। ਸੋ ਕਈ ਰੂਹਾਂ ਤਾਂ ਕਹਿੰਦੀਆਂ ਹੈ ਕਿ ਵੀਡੀਓ ਥੋੜ੍ਹੀ ਲੰਬੀ ਹੋਵੇ, ਸਾਨੂੰ ਵਧੀਆ ਲੱਗਦਾ ਹੈ ਵੀਡੀਓ ਨੂੰ ਸੁਣਨਾ। ਸੋ ਕਈ ਰੂਹਾਂ ਕਹਿੰਦੀਆਂ ਹੈ ਕਿ ਵੀਡੀਓ ਕਾਫੀ ਲੰਬੀ ਹੋ ਜਾਂਦੀ, ਏਡੀ ਲੰਬੀ ਨਾ ਕਰਿਆ ਕਰੋ, ਮੇਨ ਗੱਲ ਇਕੱਲੀ ਦੱਸ ਦਿਆ ਕਰੋ। ਸੋ ਇੱਥੇ ਜਿਹੜੇ ਕਹਿੰਦੇ ਨੇ ਕਿ ਸਿਰਫ ਮੇਨ ਗੱਲ ਦੱਸੋ, ਐਡੀ ਵੱਡੀ ਵੀਡੀਓ ਨਾ ਬਣਾਓ, ਗੱਲ ਨੂੰ ਨਾ ਘੁਮਾਓ। ਸੋ ਦੇਖੋ ਜੀ, ਗੱਲ ਜੇਕਰ ਸਮਝਾਈ ਨਾ ਜਾਵੇ ਚੰਗੀ ਤਰ੍ਹਾਂ ਤਾਂ ਫਿਰ ਗੱਲ ਕਰਨ ਦਾ ਫਾਇਦਾ ਨਹੀਂ ਹੈ। ਸੋ ਸਾਡੀ ਆਦਤ ਹੈ ਕਿ ਗੱਲ ਨੂੰ ਚੰਗੀ ਤਰ੍ਹਾਂ ਸਮਝਾਇਆ ਜਾਵੇ ਤਾਂ ਕਿ ਗੱਲ ਮੂਹਰਲੇ ਦੇ ਸਮਝ ਵਿੱਚ ਵੀ ਆ ਸਕੇ। ਸੋ ਬਾਕੀ ਕਮੈਂਟ ਵੀ ਦੱਸਣੇ ਹੁੰਦੇ ਆ, ਕਮੈਂਟ ਦੋ ਤਿੰਨ ਜਾਂ ਚਾਰ ਹੀ ਦੱਸ ਹੁੰਦੇ ਆ, ਕਿਉਂਕਿ ਕਮੈਂਟ ਸਵਾਲ ਵੀ ਕਾਫੀ ਆਏ ਹੁੰਦੇ ਨੇ। ਸੋ ਇਸ ਕਰਕੇ ਵੀਡੀਓ ਲੰਬੀ ਹੋ ਹੀ ਜਾਂਦੀ ਹੈ ਜੀ। ਸੋ ਜਿਹੜੀਆਂ ਰੂਹਾਂ ਤਾਂ ਆਪਣੇ ਮਾਲਕ ਨੂੰ ਦਿਲੋਂ ਪਿਆਰ ਕਰਦੀਆਂ ਹੈ, ਸੋ ਉਹ ਤਾਂ ਅੱਕਦੀਆਂ ਹੀ ਨਹੀਂ ਨਾਮ ਸਿਮਰਨ ਜਪਣ ਤੋਂ, ਅਤੇ ਬਾਕੀ ਕਈਆਂ ਦਾ ਮਨ ਵੀ ਨਹੀਂ ਟਿਕਦਾ, ਕਈਆਂ ਦੇ ਵੱਸ ਦੀ ਗੱਲ ਵੀ ਨਹੀਂ ਹੈ। ਹੁਣ ਕੋਸ਼ਿਸ਼ ਕਰਦਾ ਇਨਸਾਨ ਕਿ ਮੈਂ ਸੇਵਾ ਕਰਾਂ, ਚੰਗੇ ਪਾਸੇ ਪਵਾਂ, ਪਰ ਜੋ ਮਨ ਹੈ ਇਹ ਇਸ ਪਾਸੇ ਤੋਂ ਭੱਜਦਾ ਹੈ। ਜੇਕਰ ਇਹਨੂੰ ਕਾਬੂ ਕਰ ਲਿਆ ਜਾਵੇ ਤਾਂ ਸਭ ਕੁਛ ਸਹੀ ਲੱਗਣ ਲੱਗ ਪੈਂਦਾ, ਫਿਰ ਤਾਂ ਘੰਟੇ ਦੀ ਵੀਡੀਓ ਵੀ ਬਹੁਤ ਛੋਟੀ ਲੱਗਦੀ ਆ। ਸੋ ਇਹ ਫਰਕ ਹੋ ਜਾਂਦਾ ਹੈ ਜਦੋਂ ਅਸੀਂ ਨਹੀਂ ਵੀ ਮਨ ਟਿਕ ਰਿਹਾ, ਹਰ ਰੋਜ਼ ਕਰਮ ਕਰਦੇ ਜਾਂਦੇ ਹਾਂ ਅਤੇ ਮਾਲਕ ਫਿਰ ਕਿਰਪਾ ਜ਼ਰੂਰ ਉਹਨਾਂ ਰੂਹਾਂ 'ਤੇ ਵੀ ਕਰਦਾ ਹੈ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ। ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਦੀਦੀ ਜੀ, ਮੈਂ ਲੱਖ ਦਾਤਾ ਪੀਰ ਜੀ ਨੂੰ ਮਿਲਣਾ ਚਾਹੁੰਦੀ ਹਾਂ, ਪਲੀਜ਼ ਮੈਨੂੰ ਮਿਲਾ ਦਿਓ, ਕੋਈ ਕਲਮਾ ਦੱਸੋ। ਸੋ ਦੇਖੋ ਜੀ, ਆਪਾਂ ਕਲਮਾ ਕਈ ਵਾਰ ਸ਼ਾਇਦ ਪਾਇਆ ਹੋਇਆ ਇਸ ਚੈਨਲ 'ਤੇ ਵੀ, ਤੁਸੀਂ ਜੇਕਰ ਉਸ ਕਲਮੇ ਦਾ ਜਾਪ ਕਰਨਾ ਚਾਹੁੰਦੇ ਹੋ ਤਾਂ ਜ਼ਰੂਰ ਕਰੋ। ਸੋ ਇਹ ਤੁਹਾਡੀ ਸੇਵਾ ਦੇ ਸਿਰ 'ਤੇ ਹੈ, ਤੁਹਾਡੀ ਭਾਵਨਾ ਦੇ ਸਿਰ 'ਤੇ ਹੈ। ਜੇਕਰ ਮਨ ਵਿੱਚ ਪੀਰ ਲਈ ਤੜਫ ਹੈ ਤਾਂ ਉਹ ਜ਼ਰੂਰ ਦਰਸ਼ਨ ਦੀਦਾਰ ਦਿੰਦੇ ਨੇ। ਸੋ ਨਾਮ ਸ਼ਬਦ ਕਮਾਈ ਨੂੰ ਵਧਾ ਦਿਓ, ਜਿੱਥੇ ਅੱਧਾ ਘੰਟਾ ਬਹਿੰਦੇ ਹੋ ਉੱਥੇ ਘੰਟਾ ਬਹਿਣਾ ਸ਼ੁਰੂ ਕਰ ਦਿਓ। ਜਿੰਨਾ ਸਮਾਂ ਮਾਲਕ ਨੂੰ ਦਓਗੇ ਉਨੀ ਜਲਦੀ ਉਹ ਪਰਮਾਤਮਾ ਖੁਸ਼ ਹੋ ਜਾਂਦਾ। ਬਾਕੀ ਦਿਲੋਂ ਯਾਦ ਕਰੋਗੇ ਤਾਂ ਬਹੁਤ ਜਲਦੀ ਉਹ ਮਾਲਕ ਇਸ ਪੁਕਾਰ ਨੂੰ ਸੁਣ ਲੈਂਦੇ ਹੈ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ ਜੀ। ਜੇਕਰ ਹਜੇ ਤੱਕ ਵੀਡੀਓ ਲਾਈਕ ਨਹੀਂ ਕੀਤੀ ਤਾਂ ਇੱਕ ਲਾਈਕ ਪਲੀਜ਼ ਜ਼ਰੂਰ ਕਰ ਦਿਓ ਜੀ। ਸੋ ਅਸੀਂ ਇੰਨੀ ਕੋਸ਼ਿਸ਼ ਕਰੀਦੀ ਆ ਕਿ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰੀਏ, ਪਰ ਇੱਥੇ ਤੁਸੀਂ ਵੀ ਕੋਸ਼ਿਸ਼ ਕਰੋ, ਜੇਕਰ ਵੀਡੀਓ ਨੂੰ ਓਕੇ ਕਰ ਹੀ ਲੈਂਦੇ ਹੋ ਤਾਂ ਇੱਕ ਲਾਈਕ ਪਲੀਜ਼ ਜ਼ਰੂਰ ਕਰ ਦਿਆ ਕਰੋ, ਕੋਈ ਔਖਾ ਨਹੀਂ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ਾ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਜੀ।
ਸੋ ਅੱਜ ਦਾ ਜਿਵੇਂ ਕਿ ਆਪਾਂ ਦੱਸ ਚੁੱਕੇ ਹਾਂ, ਵਿਸ਼ਾ ਹੈ ਕਿ ਬੰਦਗੀ ਸਮੇਂ ਮਾੜੇ ਖਿਆਲ ਕਿਉਂ ਆਉਂਦੇ ਨੇ। ਸੋ ਅੱਜ ਇਹਦਾ ਕਾਰਨ ਦੱਸਣ ਲੱਗੇ ਹਾਂ ਤੇ ਕਈ ਪਰੇਸ਼ਾਨੀਆਂ ਦੇ ਹੱਲ ਵੀ ਹੋਣਗੇ। ਜੋ ਮਨ ਵਿੱਚ ਖਿਆਲ ਚੱਲਦੇ ਰਹਿੰਦੇ ਨੇ ਕਿ ਇਸ ਗੱਲ ਦਾ ਕੀ ਕਾਰਨ ਹੈ, ਕਿਉਂਕਿ ਰੱਬ ਦਾ ਨਾਮ ਸਿਮਰਨ ਲੱਗੇ ਹਾਂ ਪਰ ਮਨ ਵਿੱਚ ਮਾੜੇ ਖਿਆਲ ਆਈ ਜਾ ਰਹੇ ਆ। ਸੋ ਦੇਖੋ ਜੀ, ਤੁਸੀਂ ਪਰਮਾਤਮਾ ਦੀ ਤਰਫ ਕਦਮ ਵਧਾਓਗੇ, ਸੋ ਜਦੋਂ ਸ਼ੁਰੂਆਤ ਇਨਸਾਨ ਕਰਦਾ ਹੈ ਤੇ ਬਹੁਤ ਮੁਸ਼ਕਲਾਂ ਆਉਂਦੀਆਂ ਆ।
ਜਦੋਂ ਵੀ
ਕਈ ਤਾਂ ਦੇਵੀ ਦੇਵਤਿਆਂ ਦੇ ਰੂਪ ਵਿੱਚ ਦੀ ਆ ਕੇ ਦਰਸ਼ਨ ਦੇਣੇ ਸ਼ੁਰੂ ਕਰ ਦਿੰਦੇ ਨੇ ਜਦੋਂ ਅਸੀਂ ਗੁਰੂ ਵਾਲੇ ਬਣਦੇ ਹਾਂ। ਸੋ ਇਹ ਜ਼ਰੂਰੀ ਨਹੀਂ ਹੈ ਕਿ ਅਸੀਂ ਗੁਰੂ ਵਾਲੇ ਬਣੇ ਹਾਂ ਤਾਂ ਸਾਨੂੰ ਸਿਰਫ ਮਾੜੀਆਂ ਚੀਜ਼ਾਂ ਸਤਾਉਣਗੀਆਂ। ਸੋ ਇੱਥੇ ਕਈ ਦੇਵਤੇ ਵੀ ਉੱਠ ਕੇ ਆਉਂਦੇ ਨੇ, ਕਿਉਂਕਿ ਤੇਤੀ ਕਰੋੜ ਦੇਵੀ ਦੇਵਤਾ ਕਿਤੇ ਬਾਹਰ ਨਹੀਂ ਹੈ, ਅੰਦਰ ਹਰ ਇੱਕ ਅੰਗ ਅੰਗ ਤੇ ਰੋਮ ਰੋਮ ਵਿੱਚ ਬੈਠਾ ਹੋਇਆ ਆ। ਅਤੇ ਇਹ ਰੋਮ ਰੋਮ ਦੇ ਵਿੱਚੋਂ ਜਦੋਂ ਅਸੀਂ ਇੱਕ ਨੂੰ ਚੁਣ ਲੈਂਦੇ ਹਾਂ, ਆਪਣੇ ਅੰਦਰ ਹੀ ਹੈ ਸਭ ਕੁਝ, ਜਦੋਂ ਅਸੀਂ ਇੱਕ ਨੂੰ ਚੁਣਦੇ ਹਾਂ
ਤਾਂ ਫਿਰ ਜੋ ਹੋਰ ਰੂਹਾਂ ਅੰਦਰ ਚੰਗੀਆਂ ਦੇਵਤੇ ਬੈਠੇ ਹੋਏ ਆ ਉਹ ਮੂਹਰੇ ਆਉਂਦੇ ਨੇ, ਉਹ ਦਰਸ਼ਨ ਦੇਣੇ ਸ਼ੁਰੂ ਕਰਦੇ ਨੇ ਤਾਂ ਕਿ ਇਨਸਾਨ ਭਟਕ ਜਾਵੇ, ਉਸ ਰਸਤੇ 'ਤੇ ਨਾ ਤੁਰੇ। ਹੁਣ ਇਹ ਦੇਵਤੇ ਨੇ ਦਰਸ਼ਨ ਦੇ ਦਿੱਤੇ, ਉਹਨੇ ਮੈਨੂੰ ਚੰਗੀ ਗੱਲ ਕਹਿ ਦਿੱਤੀ, ਵਰ ਦੇ ਦਿੱਤਾ, ਸੋ ਹੁਣ ਮੈਂ ਇਹਦੇ ਵੱਲ ਨੂੰ ਤੁਰਾਂ। ਸੋ ਤੁਸੀਂ ਇੱਥੇ ਇਹ ਕੋਸ਼ਿਸ਼ ਕਰਨੀ ਕਿ ਇੱਕ ਵਾਰ ਜੋ ਫੈਸਲਾ ਲੈ ਲਿਆ ਉਹ ਫੈਸਲੇ ਨੂੰ ਬਦਲਣਾ ਨਹੀਂ, ਕਿਉਂਕਿ ਜਿੱਥੇ ਮਨ ਝੁਕ ਜਾਂਦਾ ਹੈ ਉਦੋਂ ਅੱਗੇ ਫਿਰ ਕੋਈ ਫੈਸਲਾ ਲੈਣਾ ਨਹੀਂ ਚਾਹੀਦਾ।
ਅਤੇ ਹੁਣ ਜਦੋਂ ਅਸੀਂ ਸਿਮਰਨ ਕਰਦੇ ਹਾਂ ਤਾਂ ਕਈ ਵਾਰ ਉਹ ਪਰਮਾਤਮਾ ਹੀ, ਉਹ ਦੇਵਤੇ ਵੀ ਸਾਨੂੰ ਘੁਮਾਉਣ ਦੀ ਕੋਸ਼ਿਸ਼ ਕਰਦੇ ਆ, ਮਾੜੇ ਖਿਆਲ ਆਉਣੇ ਸ਼ੁਰੂ ਹੋ ਜਾਂਦੇ ਆ। ਦੋ ਕਾਰਨ ਇਹਨਾਂ ਦੇ ਹੋ ਜਾਂਦੇ ਹੈ। ਸੋ ਮਾੜੇ ਉਹ ਮਾੜੀਆਂ ਚੀਜ਼ਾਂ ਨਹੀਂ ਹੈ, ਪਰ ਉਹ ਮੂਹਰਿਓਂ ਇਸ ਤਰ੍ਹਾਂ ਨਾਲ ਪੇਸ਼ ਹੁੰਦੀਆਂ ਹੈ ਕਿ ਜਿਵੇਂ ਸਾਨੂੰ ਲੱਗਦਾ ਹੈ ਕਿ ਉਹ ਮਾੜੀਆਂ ਚੀਜ਼ਾਂ ਹੈ, ਪਰ ਅਸਲ ਵਿੱਚ ਮਾੜੀ ਨਹੀਂ। ਅਤੇ ਦੂਸਰਾ ਕਾਰਨ ਜੋ ਮਾੜੀਆਂ ਚੀਜ਼ਾਂ ਸਤਾਉਂਦੀਆਂ ਹੈ,
ਜਾਣੀ ਕਿ ਜੋ ਮਾੜੇ ਖਿਆਲ ਮਨ ਵਿੱਚ ਸਿਮਰਨ ਬੰਦਗੀ ਵੇਲੇ ਆਉਂਦੇ ਨੇ, ਉਹ ਉਹ ਚੀਜ਼ ਹੁੰਦੀ ਹੈ ਜੋ ਸਾਡੇ ਅੰਦਰ ਭਰਿਆ ਹੋਇਆ ਹੈ, ਜੋ ਅਸੀਂ ਗਲਤ ਕਰਮ ਜਾਂ ਗਲਤ ਦੇਖਦੇ ਆਏ, ਗਲਤ ਸੁਣਦੇ ਆਏ ਹਾਂ। ਉਹ ਚੀਜ਼ਾਂ ਹੁਣ ਜਿੱਦਾਂ ਜਿੱਦਾਂ ਅਸੀਂ ਨਾਮ ਸਿਮਰਾਂਗੇ, ਸੋ ਉੱਦਾਂ ਉੱਦਾਂ ਉਹ ਚੀਜ਼ਾਂ ਨੇ ਅੰਦਰੋਂ ਨਿਕਲਣਾ ਹੈ ਅਤੇ ਉਹ ਜੋ ਤੁਹਾਨੂੰ ਦਿਸ ਰਿਹਾ ਹੈ ਉਸ ਸਮੇਂ ਇਹ ਸੋਚੋ ਕਿ ਉਹ ਸਾਰਾ ਕਚਰਾ ਇੱਕ ਤਰ੍ਹਾਂ ਦਾ ਨਿਕਲਦਾ ਜਾ ਰਿਹਾ ਅਤੇ ਤੁਹਾਨੂੰ ਦਿਖਾਈ ਦੇ ਰਿਹਾ ਆ, ਜਾਂਦਾ ਜਾਂਦਾ ਵੀ ਤੁਹਾਨੂੰ ਪਰੇਸ਼ਾਨ ਕਰ ਰਿਹਾ ਆ, ਮਨ ਪਰਮਾਤਮਾ ਦੀ ਤਰਫ ਜੁੜਨ ਨਹੀਂ ਦੇ ਰਿਹਾ। ਅਤੇ ਦੂਸਰੀ ਗੱਲ ਇਹ ਵੀ ਇੱਥੇ ਹੈਗੀ ਆ ਕਿ ਉਹ ਨਿਕਲ ਰਿਹਾ ਹੈ ਕਚਰਾ, ਇਹ ਨਹੀਂ ਮਨ ਵਿੱਚ ਵਹਿਮ ਲਿਆਉਣਾ ਕਿ ਮਾੜੇ ਖਿਆਲ। ਤੁਸੀਂ ਲਗਾਤਾਰ ਇੱਕ ਮਹੀਨਾ ਹਰ ਰੋਜ਼ ਬੰਦਗੀ ਕਰਕੇ ਦੇਖੋ, ਨਾਮ ਸ਼ਬਦ ਜਿਹੜਾ ਵੀ ਹੈਗਾ ਤੁਹਾਡੇ ਕੋਲ ਉਹ ਸਿਮਰ ਕੇ ਦੇਖੋ, ਤੁਹਾਨੂੰ ਹਫ਼ਤੇ ਦੇ ਵਿੱਚ ਹੀ ਫਰਕ ਨਜ਼ਰ ਆਵੇਗਾ, ਕਿਉਂਕਿ ਹਫ਼ਤੇ ਦੇ ਵਿੱਚ ਹੀ ਤੁਹਾਡਾ ਮਨ ਟਿਕਣਾ ਸ਼ੁਰੂ ਹੋ ਜਾਵੇਗਾ ਅਤੇ ਇਹ ਸਭ ਜੋ ਚੀਜ਼ਾਂ ਹੈ ਇੱਕ ਸਾਈਡ 'ਤੇ ਹੋ ਜਾਣਗੀਆਂ ਅਤੇ ਮਨ ਸ਼ਾਂਤ ਹੋ ਜਾਵੇਗਾ, ਮਨ ਵੀ ਟਿਕੇਗਾ ਅਤੇ ਬੰਦਗੀ ਦੇ ਵਿੱਚ ਬੈਠਣ ਨੂੰ ਤੁਹਾਡਾ ਦਿਲ ਵੀ ਕਰੇਗਾ। ਸੋ ਕਈਆਂ ਦਾ ਫਿਰ ਮਨ ਨਹੀਂ ਕਰਦਾ, ਕਿਉਂਕਿ ਜਦ ਮਨ ਨਹੀਂ ਟਿਕਦਾ ਤਾਂ ਇਨਸਾਨ ਫਿਰ ਬੰਦਗੀ ਕਰਨ ਨੂੰ ਵੀ ਕਹਿੰਦਾ ਕਿ ਰਹਿਣੇ ਦਿਓ, ਕਿਉਂਕਿ ਫਾਇਦਾ ਨਹੀਂ, ਕਿਉਂ ਮਾੜੇ ਖਿਆਲ ਹੀ ਆਉਣੇ ਆ। ਸੋ ਇੱਥੇ ਇਹ ਗਲਤੀ ਕਦੇ ਨਾ ਕਰਿਆ ਕਰੋ, ਨਾਮ ਸਿਮਰੀ ਜਾਇਆ ਕਰੋ, ਬੰਦਗੀ ਕਰੀ ਜਾਇਆ ਕਰੋ, ਇਹਦਾ ਲਾਭ ਹੀ ਹੋਣਾ ਆ। ਜੋ ਕਚਰਾ ਹੈ ਉਹ ਮਾਲਕ ਨੇ ਬਾਹਰ ਕੱਢ ਸੁੱਟਣਾ ਹੈ। ਸੋ ਜਦੋਂ ਅਸੀਂ ਕਿਸੇ ਚੀਜ਼ ਨੂੰ ਘਰ ਵਿੱਚੋਂ ਜਾਣ ਲਈ ਕਹਿੰਦੇ ਹਾਂ, ਘਰ ਸਾਡਾ ਹੈ ਹਾਲਾਂਕਿ, ਪਰ ਚੀਜ਼ਾਂ ਬਾਹਰਲੀਆਂ ਹੈ ਜਿਨ੍ਹਾਂ ਨੇ ਕਬਜ਼ਾ ਕਰ ਲਿਆ, ਅਤੇ ਉਹ ਹੁਣ ਜਦੋਂ ਅਸੀਂ ਉਹਨਾਂ ਨੂੰ ਉਠਾਲਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਉਹ ਜਾਂਦੀਆਂ ਜਾਂਦੀਆਂ ਕੁਝ ਨੁਕਸਾਨ ਕਰਦੀਆਂ ਹੈ, ਸਤਾਉਂਦੀਆਂ ਹੈ, ਛੇਤੀ ਕਿਤੇ ਗੱਲ ਨੂੰ ਮੰਨਦੀਆਂ ਨਹੀਂ। ਸੋ ਇਸੇ ਤਰ੍ਹਾਂ ਇਹ ਬੁਰੀਆਂ ਚੀਜ਼ਾਂ ਜਾਂਦੀਆਂ ਜਾਂਦੀਆਂ ਵੀ ਇਨਸਾਨ ਨੂੰ ਭਟਕਾਉਣ ਦੀ ਕੋਸ਼ਿਸ਼ ਕਰਦੀਆਂ ਹੈ ਕਿ ਇਹਦਾ ਮਨ ਟਿਕੇ ਨਾ, ਪੂਰੀ ਕੋਸ਼ਿਸ਼ ਹੁੰਦੀ। ਪਰ ਇੱਥੇ ਇੱਕ ਕੋਸ਼ਿਸ਼ ਆਪ ਕਰਿਆ ਕਰੋ ਕਿ ਅਸੀਂ ਇਹਨਾਂ ਨੂੰ ਹਰਾਉਣਾ ਆ ਅਤੇ ਸਾਡਾ ਗੁਰੂ ਬਹੁਤ ਵੱਡਾ ਹੈ, ਅਸੀਂ ਹਿੰਮਤ ਨਹੀਂ ਹਾਰਨੀ। ਜਦੋਂ ਤੁਸੀਂ ਹਿੰਮਤ ਨਹੀਂ ਹਾਰੋਗੇ, ਇਹ ਜੋ ਵੀ ਕਚਰਾ ਹੈ ਆਪਣੇ ਆਪ ਸਾਫ਼ ਹੋ ਜਾਣਾ ਹੈ, ਮਾਲਕ ਦੀ ਕਿਰਪਾ ਹੋ ਜਾਣੀ ਅਤੇ ਮਨ ਸੇਵਾ ਵਿੱਚ ਟਿਕਣਾ ਸ਼ੁਰੂ ਹੋ ਜਾਣਾ। ਸੋ ਕੋਸ਼ਿਸ਼ ਕਰਨੀ ਆ, ਬਲਕਿ ਨਾ ਹੀ ਇੱਥੇ ਇਹ ਕਰਮ ਕਰਨਾ ਆ ਕਿ ਡਰ
ਕਿ ਪਿੱਛੇ ਹਟਣਾ ਹੈ, ਬਲਕਿ ਕੋਸ਼ਿਸ਼ ਕਰਦੇ ਰਹੋ ਕਿ ਅਸੀਂ ਹਿੰਮਤ ਨਹੀਂ ਹਾਰਨੀ, ਉਸ ਮੰਜ਼ਿਲ ਤੱਕ ਪਹੁੰਚਣਾ, ਪਰਮਾਤਮਾ ਦੇ ਦਰਸ਼ਨ ਦੀਦਾਰ ਕਰਨੇ ਆ। ਸੋ ਇਹ ਮਾੜੀਆਂ ਚੀਜ਼ਾਂ ਫਿਰ ਆਪਣੇ ਆਪ ਦੂਰ ਹੋਣਗੀਆਂ ਜੀ, ਮਾੜੇ ਖਿਆਲ ਵੀ ਆਉਣੋਂ ਹਟ ਜਾਂਦੇ ਆ। ਸਿਰਫ ਇਹੀ ਆ ਬਸ ਇੱਕ ਇਹਦਾ ਤਾਂ ਇਲਾਜ ਕਿ ਹਰ ਰੋਜ਼ ਸਮਾਂ ਕੱਢਣਾ ਸ਼ੁਰੂ ਕਰ ਦਿਓ, ਪੰਜ ਮਿੰਟ ਦਾ ਹੀ ਚਾਹੇ ਕੱਢੋ, ਕੱਢੋ ਜ਼ਰੂਰ, ਅੱਖਾਂ ਬੰਦ ਕਰਕੇ ਮਨ ਨੂੰ ਸ਼ਾਂਤ ਕਰਕੇ। ਜਦੋਂ ਮਨ ਭਟਕਦਾ, ਵਾਰ-ਵਾਰ ਮਨ ਨੂੰ ਜੋੜਨ ਦੀ ਕੋਸ਼ਿਸ਼ ਕਰੋ ਅਤੇ ਆਪਣੀਆਂ ਅੱਖਾਂ ਦੇ ਮੂਹਰੇ ਆਪਣੇ ਗੁਰੂ ਦਾ ਸਰੂਪ ਲਿਆਉਣ ਦੀ ਉਸ ਸਮੇਂ ਕੋਸ਼ਿਸ਼ ਕਰੋ। ਜਦੋਂ ਵਾਰ-ਵਾਰ ਤੁਸੀਂ ਮਨ ਟਿਕਾਉਣ ਦੀ ਕੋਸ਼ਿਸ਼ ਕਰੋਗੇ, ਫਿਰ ਮਨ ਆਪਣੇ ਆਪ ਟਿਕ ਜਾਣਾ, ਫਿਰ ਮਾਲਕ ਦੀ ਵੀ ਕਿਰਪਾ ਹੋ ਜਾਂਦੀ। ਜਦੋਂ ਅਸੀਂ ਆਪ ਹੀ ਹਿੰਮਤ ਹਾਰ ਦਿੰਦੇ ਹਾਂ, ਮਾਲਕ ਵੀ ਉਦੋਂ ਹੀ ਸਾਥ ਦਿੰਦਾ ਹੈ ਜਦੋਂ ਅਸੀਂ ਹਿੰਮਤ ਕਰਦੇ ਹਾਂ। ਅਤੇ ਜਦੋਂ ਅਸੀਂ ਹਿੰਮਤ ਹਾਰ ਕੇ ਬੈਠ ਜਾਂਦੇ ਹਾਂ, ਫਿਰ ਪਰਮਾਤਮਾ ਵੀ ਉੱਥੇ ਸਾਥ ਨਹੀਂ ਦਿੰਦਾ, ਕਿਉਂਕਿ ਪਰਮਾਤਮਾ ਉਦੋਂ ਸਾਥ ਦੇਵੇਗਾ ਜਦੋਂ ਤੁਸੀਂ ਕੁਛ ਜ਼ਿੰਦਗੀ ਵਿੱਚ ਕਰਨਾ ਚਾਹੋਗੇ। ਜ਼ਿੰਦਗੀ ਵਿੱਚ ਜੇਕਰ ਕੁਛ ਬਣਨਾ ਆ ਤਾਂ ਮਿਹਨਤ ਕਰਨੀ ਪੈਣੀ, ਮਿਹਨਤ ਦਾ ਫਲ ਉਹ ਪਰਮਾਤਮਾ ਦਿੰਦਾ ਹੈ। ਸੋ ਹਿੰਮਤ ਫਿਰ ਪਰਮਾਤਮਾ ਵੀ ਬਖਸ਼ਣੀ ਸ਼ੁਰੂ ਕਰ ਦਿੰਦਾ ਜਦੋਂ ਅਸੀਂ ਇੱਕ ਚੀਜ਼ 'ਤੇ ਡਟੇ ਰਹਿੰਦੇ ਹਾਂ, ਸੋਚ ਨੂੰ ਟਿਕਾ ਲੈਂਦੇ ਹਾਂ। ਸੋ ਮਨ ਟਿਕਾਊ, ਸੋਚ ਟਿਕਾਊ, ਵਿਸ਼ਵਾਸ ਆਪਣੇ ਮਾਲਕ 'ਤੇ ਰੱਖੋ ਅਤੇ ਚੰਗੇ ਕਰਮ ਕਰੋ। ਚੰਗੇ ਕਰਮਾਂ ਨੇ ਤੁਹਾਨੂੰ ਉਸ ਪਰਮਾਤਮਾ ਤੱਕ ਪਹੁੰਚਾਉਣਾ ਹੈ ਜੀ। ਸੋ ਹੁਣ ਆਪਾਂ ਇਹ ਵੀਡੀਓ ਇੱਥੇ ਸਮਾਪਤ ਕਰਦੇ ਹਾਂ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।